ਉਹੀ ਉਹੀ ਚੀਜ਼ ਹੈ, ਡਿਸਕ ਉੱਪਰ ਜਾਂਦੀ ਆ।
ਹਾਂ ਦੇਖੋ,
ਉਹ ਚਾਰਜਿੰਗ ਵਾਲਾ।
ਇਹ ਦੇਖੋ, ਇਹਦੇ 'ਚ ਜਿਹੜਾ ਹੈਗਾ ਇਹ ਚਾਰਜ ਆ ਜਾਊਗਾ, ਰਗੜਨ ਦੇ ਨਾਲ ਚੀਜ਼ਾਂ ਚਾਰਜ ਆ ਜਾਂਦਾ। ਆਹ ਦੇਖੋ, ਚਿਪਕ ਗਿਆ ਨਾ ਨਾਲ। ਤਾਂ ਹੁਣ ਇਹਨੂੰ ਡਿਟੈਕਟ ਕਰਨਾ ਵੀ ਇਹਦੇ 'ਚ ਚਾਰਜ ਹੈ, ਤਾਂ ਇਹ ਸਾਨੂੰ ਡਿਟੈਕਟ ਕਰਕੇ ਦਿਖਾਊਗਾ ਵੀ ਇਹਦੇ 'ਚ ਚਾਰਜ ਹੈ। ਜਿਵੇਂ ਇਹਦੇ ਨੇੜੇ ਲੈ ਕੇ ਜਾਵਾਂਗੇ ਤਾਂ ਪੱਤੇ ਖੁੱਲ ਜਾਣਗੇ। ਦੇਖਿਓ ਤੁਸੀਂ, ਦੇਖ ਰਹੇ ਹੋ?
ਹਾਂਜੀ।
ਆਹ ਦੇਖੋ,
ਤੋਂ ਆਪੋਜ਼ਿਟ ਚਾਰਜ, ਸੇਮ ਚਾਰਜ ਆ ਗਏ।
ਸੇਮ ਚਾਰਜ ਆ ਗਿਆ, ਇਸ ਲਈ ਰਿਪਲਸ਼ਨ ਹੋ ਰਹੀ ਹੈ।
ਫਿਰ ਇਸ ਤੋਂ ਆਪੋਜ਼ਿਟ ਵਾਲਾ ਵੀ ਕਰਕੇ।
ਆਹ ਦੇਖੋ, ਜੇ ਇਹਨੂੰ ਹੁਣ ਟੱਚ ਕਰਤਾ ਤਾਂ ਚਾਰਜ ਹੋ ਗਏ। ਬਸ ਇਸ ਲਈ ਪਹਿਲਾਂ ਮੈਂ ਟੱਚ ਨਹੀਂ ਕਰ ਰਿਹਾ। ਹੁਣ ਚਾਰਜ ਹੋ ਗਏ, ਹੁਣ ਇਹਨਾਂ ਨੂੰ ਡਿਸਚਾਰਜ ਕਰਨਾ ਹੈ। ਮੈਂ ਉਂਗਲੀ ਲਗਾਉਂਗਾ, ਮੇਰੇ ਸਰੀਰ ਚੋਂ ਚਾਰਜ ਆ ਜਿਹੜਾ ਧਰਤੀ ਚਲਾ ਜਾਊਗਾ। ਦੇਖੋ,
ਹੱਥ ਨਾਲ ਚਲਾ ਗਿਆ ਚਾਰਜ।
ਅਰਥਿੰਗ ਹੋ ਗਈ, ਆ ਚਾਰਜ ਹੋ ਗਿਆ ਨਾ, ਠੀਕ।